ਦੋਸਤੋ, ਇੱਕ ਜ਼ਿਮੀਂਦਾਰ ਰਹਿੰਦਾ ਸੀ ਤੇ ਜ਼ਿਮੀਂਦਾਰ ਦੀ ਇੱਕੋ ਇੱਕ ਸੰਤਾਨ ਸੀ। ਉਹ ਸੀ ਉਸ ਦਾ ਭੋਲਾ ਭਾਲਾ ਜਿਹਾ ਪੁੱਤਰ। ਜ਼ਿਮੀਂਦਾਰ ਚਾਹੁੰਦਾ ਸੀ ਕਿ ਪੁੱਤਰ ਤਾਂ ਭੋਲਾ ਭਾਲਾ ਵਾ, ਪਰ ਨੂੰਹ ਸਮਝਦਾਰ ਤੇ ਚਲਾਕ ਚੁਸਤ ਆ ਜਾਵੇ, ਜੋ ਇਸ ਦੇ ਭੋਲੇਪਨ ਨੂੰ ਸੰਭਾਲ ਲਏ। ਮੇਰੇ ਜਾਣ ਤੋਂ ਬਾਅਦ ਪਿੰਡ ਵਾਲੇ ਨਾ ਜਾਣੇ ਮੇਰੇ ਪੁੱਤਰ ਨੂੰ ਮੂਰਖ ਬਣਾ ਕੇ ਸਾਰੀ ਜਾਇਦਾਦ ਹੀ ਨਾ ਹੜੱਪ ਲੈਣ। ਜੇ ਇਹਨੂੰ ਸਮਝਦਾਰ ਤੇ ਚਤੁਰ ਚਲਾਕ ਬੁੱਧੀਮਾਨ ਪਤਨੀ ਮਿਲ ਜਾਊਗੀ ਤੇ ਮੇਰੇ ਬਾਅਦ ਉਹ ਇਸ ਘਰ ਨੂੰ ਤੇ ਮੇਰੇ ਪੁੱਤਰ ਨੂੰ ਸੰਭਾਲ ਲਊਗੀ। ਇਸ ਲਈ ਜ਼ਿਮੀਂਦਾਰ ਜਿੱਥੇ ਵੀ ਕੁੜੀ ਵੇਖਣ ਜਾਂਦਾ, ਉੱਥੇ ਇੱਕੋ ਇੱਕ ਸ਼ਰਤ ਰੱਖਦਾ ਕਿ ਮੈਨੂੰ ਦਾਜ ਵਿੱਚ ਕੁਝ ਨਹੀਂ ਚਾਹੀਦਾ, ਬਸ ਕੁੜੀ ਸੰਸਕਾਰੀ ਹੋਣ ਦੇ ਨਾਲ-ਨਾਲ ਚਤੁਰ ਤੇ ਬੁੱਧੀਮਾਨ ਹੋਣੀ ਚਾਹੀਦੀ ਹੈ। ਅਜਿਹੀ ਕੁੜੀ ਇੱਕ ਦਿਨ ਉਹਨੂੰ ਮਿਲ ਵੀ ਗਈ। ਕੁੜੀ ਦੇ ਪਿਤਾ ਨੇ ਆਪਣੀ ਧੀ ਦੀ ਤਾਰੀਫ ਕਰਦਿਆਂ ਕਿਹਾ ਵੀ ਮੇਰੀ ਧੀ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ, ਹਰ ਸਵਾਲ ਦਾ ਜਵਾਬ ਸੋਚ ਸਮਝ ਕੇ ਦਿੰਦੀ ਹੈ, ਇਸ ਦੀ ਗੱਲ ਦੀ ਕਾਟ ਕੋਈ ਨਹੀਂ ਕਰ ਸਕਦਾ। ਇਹ ਜ਼ਿਮੀਂਦਾਰ ਇਹ ਸੁਣ ਕੇ ਬਹੁਤ ਖੁਸ਼ ਹੋਇਆ ਤੇ ਉਹਨੇ ਆਪਣੇ ਪੁੱਤਰ ਦਾ ਵਿਆਹ ਬਹੁਤ ਧੂਮ-ਧਾਮ ਨਾਲ ਉਸ ਕੁੜੀ ਨਾਲ ਕਰ ਦਿੱਤਾ। ਨੂੰਹ ਘਰ ਵਿੱਚ ਆਈ, ਸਾਰੀਆਂ ਰਸਮਾਂ ਨਿਭਾਈਆਂ ਗਈਆਂ। ਇੱਕ ਹਫ਼ਤੇ ਬਾਅਦ ਸੱਸ ਨੇ ਨੂੰਹ ਨੂੰ ਕਿਹਾ ਵੀ ਨੂੰਹ ਰਾਣੀਏ, ਖੂਹ ਤੋਂ ਪਾਣੀ ਭਰ ਲਿਆ। ਨੂੰਹ ਨੇ ਵੀ ਝੱਟ ਨਾਲ ਡੋਲ ਚੁੱਕਿਆ ਤੇ ਖੂਹ ਤੇ ਪਾਣੀ ਭਰਨ ਲਈ ਚੱਲ ਪਈ। ਥੋੜ੍ਹੀ ਦੇਰ ਬਾਅਦ ਨੂੰਹ ਸਿਰ ਤੇ ਦੋ ਘੜੇ ਰੱਖ ਕੇ ਪਾਣੀ ਭਰ ਕੇ ਘਰ ਨੂੰ ਵਾਪਸ ਆ ਗਈ। ਜਿਵੇਂ ਹੀ ਨੂੰਹ ਨੇ ਘਰ ਵਿੱਚ ਕਦਮ ਰੱਖਿਆ, ਜ਼ਿਮੀਂਦਾਰ ਨੇ ਸੋਚਿਆ ਵੀ ਅੱਜ ਕਿਉਂ ਨਾ ਨੂੰਹ ਦੀ ਬੁੱਧੀਮਾਨੀ ਤੇ ਚਤਰਾਈ ਦੀ ਪਰਖ ਹੀ ਕੀਤੀ ਜਾਵੇ। ਇਹੀ ਸੋਚ ਕੇ ਜ਼ਿਮੀਂਦਾਰ ਨੇ ਜਿਵੇਂ ਹੀ ਨੂੰਹ ਨੇ ਘਰ ਵਿੱਚ ਕਦਮ ਰੱਖਿਆ ਸੀ, ਉਹਨੂੰ ਉੱਥੇ ਹੀ ਰੋਕਦੇ ਹੋਏ ਬੋਲਿਆ ਵੀ ਰੁਕੋ ਪੁੱਤਰ, ਘਰ ਵਿੱਚ ਜਦੋਂ ਤੁਸੀਂ ਦਾਖਲ ਹੋਵੋ ਪਹਿਲਾਂ ਮੇਰੀ ਇੱਕ ਬੁਝਾਰਤ ਦਾ ਜਵਾਬ ਦਿਓ। ਨੂੰਹ ਨੇ ਝੱਟ ਆਪਣਾ ਘੁੰਡ ਸੰਭਾਲਿਆ ਤੇ ਆਪਣੇ ਸਹੁਰੇ ਨੂੰ ਕਿਹਾ, ਜੀ ਪਿਤਾ ਜੀ, ਤੁਸੀਂ ਬੁਝਾਰਤ ਪੁੱਛੋ, ਮੈਂ ਉਸ ਦਾ ਜਵਾਬ ਜ਼ਰੂਰ ਦੇਵਾਂਗੀ। ਤੇ ਉਸ ਜ਼ਿਮੀਂਦਾਰ ਨੇ ਕਿਹਾ, ਬਿਨਾਂ ਚਾਂਦੀ ਦੇ ਗਹਿਣੇ ਕਢਾਏ ਬਣੇ ਸਿਰ ਦਾ ਸ਼ਿੰਗਾਰ, ਸ਼ਿੰਗਾਰ ਵਿੱਚ ਪਾਣੀ ਭਰ ਲਿਆ, ਸੁਣੋ ਉਹ ਚਤੁਰ ਨਾਰ ਪਤੀ ਦੀ, ਸੋ ਤੈਨੂੰ ਪਹਿਲਾਂ ਦੇ ਮੇਰਾ ਜਵਾਬ, ਫਿਰ ਕਰੋ ਦੇਹਲੀ ਪਾਰ। ਨੂੰਹ ਨੇ ਜਦੋਂ ਇਹ ਬੁਝਾਰਤ ਸੁਣੀ ਤਾਂ ਥੋੜ੍ਹੀ ਦੇਰ ਸੋਚ ਵਿੱਚ ਡੁੱਬ ਗਈ ਵੀ ਜੇ ਮੈਂ ਬੁਝਾਰਤ ਦਾ ਜਵਾਬ ਨਾ ਦੇ ਸਕੀ ਤਾਂ ਸਹੁਰਾ ਜੀ ਮੈਨੂੰ ਇਹ ਘਰ ਦੇ ਦਹਿਲੀਜ਼ ਪਾਰ ਨਹੀਂ ਕਰਨ ਦੇਣਗੇ। ਉਤੋਂ ਪਤੀ ਦੀ ਸਹੁੰ ਵੀ ਦੇ ਦਿੱਤੀ। ਨੂੰਹ ਬਹੁਤ ਦੇਰ ਤੱਕ ਸੋਚਦੀ ਰਹੀ, ਦਿਮਾਗ ਲੜਾਉਂਦੀ ਰਹੀ। ਆਖਿਰਕਾਰ ਉਹਨੂੰ ਬੁਝਾਰਤ ਦਾ ਜਵਾਬ ਮਿਲ ਹੀ ਗਿਆ। ਇੱਧਰ ਸਹੁਰਾ ਨੂੰਹ ਦੇ ਚਿਹਰੇ ਵੱਲ ਬੜੇ ਵੱਡੇ ਧਿਆਨ ਨਾਲ ਵੇਖ ਰਿਹਾ ਸੀ। ਨੂੰਹ ਨੂੰ ਇਹਦੇ ਪਿਤਾ ਨੇ ਬਹੁਤ ਬੁੱਧੀਮਾਨ ਦੱਸਿਆ ਸੀ। ਵੇਖੀਏ ਅੱਜ ਇਹ ਮੇਰੀ ਬੁਝਾਰਤ ਦਾ ਜਵਾਬ ਦੇ ਵੀ ਸਕਦੀ ਹੈ ਜਾਂ ਨਹੀਂ ਦੇ ਸਕਦੀ।
ਅੱਜ ਹੀ ਫੈਸਲਾ ਹੋ ਜਾਵੇਗਾ। ਨੂੰਹ ਦੇਹਲੀ 'ਚ ਖੜੀ ਖੜੀ ਹੀ ਆਪਣੇ ਸਹੁਰੇ ਨੂੰ ਬੋਲੀ। ਦੇਹਲੀ ਮਤਲਬ ਕਿ ਜਿਹੜਾ ਆਪਣੀ ਸਰਦਲ ਹੁੰਦੀ ਆ ਬੂਹੇ ਦੇ ਵਿਚਕਾਰ, ਨਾ ਅੰਦਰ ਨਾ ਬਾਹਰ, ਉੱਥੇ ਖਲੋਤੀ। ਉਹਨੇ ਖੜੀ ਖੜੀ ਆਪਣੇ ਸਹੁਰੇ ਨੂੰ ਬੋਲੀ ਵੀ ਪਿਤਾ ਜੀ, ਮੈਂ ਤੁਹਾਡੀ ਬੁਝਾਰਤ ਦਾ ਜਵਾਬ ਬੁਝਾਰਤ ਵਿੱਚ ਦੇਵਾਂਗੀ। ਜੇ ਤੁਸੀਂ ਸਮਝਦਾਰ ਹੋ ਤਾਂ ਬੁਝਾਰਤ ਦਾ ਜਵਾਬ ਸਮਝ ਜਾਓਗੇ। ਸਹੁਰਾ ਵੀ ਤਿਆਰ ਹੋ ਗਿਆ। ਫਿਰ ਨੂੰਹ ਨੇ ਬੁਝਾਰਤ ਤੇ ਬੁਝਾਰਤ ਦਾਗੀ, ਪਾਣੀ ਵਿੱਚ ਹੀ ਜਨਮੀ, ਪਾਣੀ ਵਿੱਚ ਹੀ ਗਲੀ ਜਾਵੇ ਤੇ ਜਲਦੀ ਅੱਗ ਤੇ ਰੱਖ ਦਿੱਤੀ ਤਾਂ ਅਮਰ ਹੋ ਜਾਵੇ। ਹੁਣ ਦੱਸੋ ਸਹੁਰਾ ਜੀ ਸਾਹਿਬ ਜੀ, ਤੁਹਾਡੀ ਬੁਝਾਰਤ ਦਾ ਜਵਾਬ ਤੁਹਾਨੂੰ ਮਿਲਿਆ ਕਿ ਨਹੀਂ? ਇਹ ਸੁਣ ਕੇ ਸਹੁਰਾ ਇੱਕਦਮ ਖੁਸ਼ ਹੋ ਗਿਆ। ਨੂੰਹ ਦਾ ਜਵਾਬ ਸਹੁਰੇ ਨੂੰ ਸਮਝ ਆ ਗਿਆ। ਤਾਂ ਮੇਰੇ ਪਿਆਰੇ ਸਾਥੀਓ, ਸਹੁਰੇ ਨੇ ਜੋ ਬੁਝਾਰਤ ਪੁੱਛੀ ਸੀ ਉਹ ਇਸ ਤਰ੍ਹਾਂ ਸੀ ਕਿ ਬਿਨਾਂ ਚਾਂਦੀ ਦੇ ਗਹਿਣੇ ਕਢਾਏ ਬਣੇ ਸਿਰ ਦਾ ਸ਼ਿੰਗਾਰ, ਸ਼ਿੰਗਾਰ ਵਿੱਚ ਪਾਣੀ ਭਰ ਲਿਆ, ਸੁਣੋ ਉਹ ਚਤਰ ਨਾਰ। ਯਾਨੀ ਕਿ ਬਿਨਾਂ ਚਾਂਦੀ ਦੇ ਗਹਿਣਾ ਘੜਿਆ ਤੇ ਉਹ ਸਿਰ ਦਾ ਸ਼ਿੰਗਾਰ ਬਣਿਆ ਤੇ ਉਸ ਸ਼ਿੰਗਾਰ ਵਿੱਚ ਪਾਣੀ ਭਰਿਆ ਜਾਂਦਾ ਵਾ। ਤਾਂ ਇਸ ਬੁਝਾਰਤ ਦਾ ਨੂੰਹ ਨੇ ਬੁਝਾਰਤ ਵਿੱਚ ਹੀ ਜਵਾਬ ਦਿੱਤਾ ਕਿ ਪਾਣੀ ਵਿੱਚ ਜਨਮੀ, ਪਾਣੀ ਵਿੱਚ ਗਲੀ ਜਾਵੇ, ਜਲਦੀ ਅੱਗ ਤੇ ਰੱਖ ਦਿੱਤੀ ਤਾਂ ਅਮਰ ਹੋ ਜਾਵੇ। ਤਾਂ ਦੋਸਤੋ, ਇਸ ਬੁਝਾਰਤ ਦਾ ਜਵਾਬ ਹੈ ਮਿੱਟੀ ਦਾ ਘੜਾ। ਮਿੱਟੀ ਵਿੱਚ ਪਾਣੀ ਜਿਹੜਾ ਮਿਲਾ ਕੇ ਘੜਾ ਬਣਦਾ ਤੇ ਜੇ ਉਸ ਕੱਚੇ ਘੜੇ ਨੂੰ ਪਾਣੀ ਵਿੱਚ ਪਾ ਦਿੱਤਾ ਜਾਵੇ ਤਾਂ ਉਹ ਪਾਣੀ ਵਿੱਚ ਹੀ ਗਲ ਜਾਂਦਾ, ਪਰ ਜੇ ਉਹਨੂੰ ਜਲਦੀ ਅੱਗ ਤੇ ਰੱਖ ਦਿੱਤਾ ਜਾਵੇ ਤਾਂ ਉਹ ਅਮਰ ਹੋ ਜਾਂਦਾ, ਯਾਨੀ ਕਿ ਪੱਕਾ ਹੋ ਜਾਂਦਾ ਤੇ ਉਹ ਜਲਦੀ ਨਹੀਂ ਟੁੱਟਦਾ। ਸਹੁਰਾ ਸਮਝ ਗਿਆ ਕਿ ਨੂੰਹ ਤਾਂ ਬਹੁਤ ਬੁੱਧੀਮਾਨ ਆ, ਪਰ ਸਹੁਰੇ ਨੂੰ ਅਜੇ ਵੀ ਥੋੜ੍ਹਾ ਜਿਹਾ ਸ਼ੱਕ ਸੀ। ਇਹ ਸ਼ੱਕ ਨੂੰ ਦੂਰ ਕਰਨ ਲਈ ਉਹਨੇ ਅਗਲੀ ਜਿਹੜੀ ਬੁਝਾਰਤ ਉਹ ਪੁੱਛੀ, ਉਹਨੂੰ ਨੂੰਹ ਨੂੰ ਕਿਹਾ ਵੀ ਨੂੰਹ, ਇਸ ਬੁਝਾਰਤ ਦਾ ਤਾਂ ਤੂੰ ਬਾਖੂਬੀ ਜਵਾਬ ਦੇ ਦਿੱਤਾ, ਪਰ ਮੇਰੀ ਅਗਲੀ ਬੁਝਾਰਤ ਦਾ ਜਵਾਬ ਦੇ ਤਾਂ ਮੈਂ ਤੇਰੀ ਬੁੱਧੀ ਦਾ ਲੋਹਾ ਮੰਨ ਜਾਵਾਂ। ਫਿਰ ਸਹੁਰੇ ਨੇ ਅਗਲੀ ਬੁਝਾਰਤ ਪੁੱਛੀ, ਕਹਿੰਦਾ ਵੀ ਐਨੀ ਲੰਮੀ ਸੀਕਰੀ ਡਲ ਵਿੱਚ ਉਤਾਰੇ, ਛਮਾ ਛਮ ਪਾਣੀ ਭਰ ਲਿਆਈ, ਦੀ ਪਿਆਸ ਬੁਝਾਵੇ। ਨੂੰਹ ਬੁਝਾਰਤ ਸੁਣ ਕੇ ਥੋੜ੍ਹੀ ਦੇਰ ਸੋਚ ਵਿੱਚ ਡੁੱਬੀ। ਫਿਰ ਆਪਣੇ ਸਹੁਰੇ ਨੂੰ ਕਿਹਾ, ਪਿਤਾ ਜੀ, ਇਸ ਬੁਝਾਰਤ ਦਾ ਜਵਾਬ ਵੀ ਮੈਂ ਬੁਝਾਰਤ ਵਿੱਚ ਹੀ ਦੇਵਾਂਗੀ, ਜੇ ਤੁਸੀਂ ਸਮਝਦਾਰ ਹੋ ਤਾਂ ਇਸ ਬੁਝਾਰਤ ਦਾ ਜਵਾਬ ਵੀ ਸਮਝ ਜਾਓਗੇ। ਫਿਰ ਨੂੰਹ ਨੇ ਬੋਲਣਾ ਸ਼ੁਰੂ ਕੀਤਾ, ਕਹਿੰਦੀ ਪੋਰੀ ਨਾਲ ਲਿਪਟੀ ਪਈ, ਦਹੀਂ ਪਾਣੀ ਵਿੱਚ ਗਲਾਏ, ਹੱਥ ਮਲ ਫਿਰ ਬਣੀ ਸੀਕਰੀ, ਦਹੀਂ ਪਾਣੀ ਵਿੱਚ ਉਤਾਰੇ, ਲਿਪਟ ਡੋਲ ਪਾਣੀ ਭਰ ਲਿਆਈ, ਦਿੱਤੀ ਪਿਆਸ ਬੁਝਾਏ। ਨੂੰਹ ਦੇ ਮੂੰਹ ਅਜਿਹਾ ਅਲੌਕਿਕ ਜਵਾਬ ਸੁਣ ਕੇ ਜ਼ਿਮੀਂਦਾਰ ਤਾਂ ਗਦਗਦ ਹੋ ਗਿਆ ਤੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸਨੇ ਬੜੇ ਜ਼ੋਰ ਸ਼ੋਰ ਨਾਲ ਆਪਣੀ ਨੂੰਹ ਦਾ ਜਿਹੜਾ ਸੀ ਨਾ ਅੰਦਰ ਘਰ ਦੇ ਵਿੱਚ ਸਵਾਗਤ ਕੀਤਾ। ਹੁਣ ਜ਼ਿਮੀਂਦਾਰ ਨੂੰ ਯਕੀਨ ਹੋ ਗਿਆ ਕਿ ਉਹਦੀ ਨੂੰਹ ਬਹੁਤ ਹੀ ਬੁੱਧੀਮਾਨ ਤੇ ਚਤੁਰ ਚਲਾਕ ਆ, ਬਹੁਤ ਬੁੱਧੀ ਵਾਲੀ ਹੈ। ਹੁਣ ਉਸ ਨੂੰ ਆਪਣੇ ਪੁੱਤਰ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਸੀ, ਉਸ ਦੀ ਨੂੰਹ ਸਭ ਕੁਝ ਸੰਭਾਲ ਲਵੇਗੀ।
ਦੋਸਤੋ, ਜਦੋਂ ਜ਼ਿਮੀਂਦਾਰ ਆਪਣੀ ਨੂੰਹ ਤੋਂ ਬੁਝਾਰਤਾਂ ਪੁੱਛ ਰਿਹਾ ਸੀ, ਉਸੇ ਸਮੇਂ ਗਲੀ ਦਾ ਇੱਕ ਕੁੱਤਾ ਜ਼ਿਮੀਂਦਾਰ ਦੀ ਚਾਰਪਾਈ ਦੇ ਕੋਲ ਆ ਕੇ ਬੈਠ ਗਿਆ। ਹੁਣ ਉਸ ਕੁੱਤੇ ਨੇ ਸਾਰੀਆਂ ਬੁਝਾਰਤਾਂ ਤੇ ਉਹਨਾਂ ਦੇ ਜਵਾਬ ਜਿਹੜੇ ਆਪਣੇ ਕੰਨਾਂ ਨਾਲ ਸੁਣੇ। ਉਸਨੇ ਸੋਚਿਆ ਕਿ ਜ਼ਿਮੀਂਦਾਰ ਦੀ ਨੂੰਹ ਬਹੁਤ ਹੀ ਪੜ੍ਹੀ ਲਿਖੀ ਆ, ਪੜ੍ਹਨ ਲਿਖਣ ਨਾਲ ਬੜਾ ਗਿਆਨ ਮਿਲਦਾ ਵਾ, ਕਿਉਂ ਨਾ ਮੈਂ ਵੀ ਪੜ੍ਹ ਲਿਖ ਕੇ ਗਿਆਨੀ ਬਣ ਜਾਵਾਂ। ਜੇ ਮੈਂ ਪੜ੍ਹ ਲਿਖ ਕੇ ਗਿਆਨੀ ਬਣ ਗਿਆ ਤਾਂ ਜ਼ਿਮੀਂਦਾਰ ਦੀ ਨੂੰਹ ਵਾਂਗ ਮੇਰੀ ਵੀ ਮੇਰੇ ਸਮਾਜ 'ਚ ਬੜੀ ਇੱਜ਼ਤ ਹੋਊਗੀ। ਇਹ ਸੋਚ ਕੇ ਉਹ ਕੁੱਤਾ ਜਿਹੜਾ ਸੀ ਇੱਕ ਪਾਠਸ਼ਾਲਾ ਵਿੱਚ ਪਹੁੰਚ ਗਿਆ ਤੇ ਉੱਥੇ ਜਾ ਕੇ ਅਧਿਆਪਕ ਜਿਹੜੇ ਸੀ ਨਾ, ਉਹਨਾਂ ਨੂੰ ਕਿਹਾ ਉਹਨੇ ਵੀ ਗੁਰੂ ਜੀ, ਮੈਨੂੰ ਵੀ ਪੜ੍ਹਨਾ ਸਿਖਾਓ, ਮੈਂ ਵੀ ਪੜ੍ਹਨਾ ਵਾਂ ਤੇ ਪੜ੍ਹ ਲਿਖ ਕੇ ਗਿਆਨੀ ਬਣਨਾ ਵਾਂ। ਮੈਂ ਦੇਖਿਆ ਕਿ ਜੋ ਗਿਆਨੀ ਲੋਕ ਹੁੰਦੇ ਆ, ਉਹਨਾਂ ਦੀ ਸਮਾਜ ਵਿੱਚ ਬਹੁਤ ਹੀ ਇੱਜ਼ਤ ਮਾਣ ਹੁੰਦਾ। ਉਸ ਦੀ ਇਹ ਗੱਲ ਸੁਣ ਕੇ ਜਿਹੜੇ ਅਧਿਆਪਕ ਸੀ ਨਾ, ਉਹ ਬੋਲਿਆ ਵੀ ਮੇਰੇ ਭਾਈ ਕੂਕਰ, ਮੈਂ ਤੈਨੂੰ ਪੜ੍ਹਾ ਤਾਂ ਦੇਵਾਂ, ਪਰ ਤੇਰੀ ਕੂਕਰ ਜਾਤ ਵਿੱਚ ਬਹੁਤ ਸਾਰੇ ਅਵਗੁਣ ਹਨ, ਬਹੁਤ ਸਾਰੇ ਦੋਸ਼ ਹਨ, ਤਾਂ ਦੱਸ ਮੈਂ ਤੈਨੂੰ ਕਿਵੇਂ ਪੜ੍ਹਾ ਦੇਵਾਂ? ਇਹ ਸੁਣ ਕੇ ਕੁੱਤਾ ਬੋਲਿਆ, ਗੁਰੂ ਜੀ ਦੱਸੋ ਤਾਂ ਸਹੀ ਕਿ ਸਾਡੀ ਕੋਕਰ ਜਾਤ ਵਿੱਚ ਅਜਿਹੇ ਕਿਹੜੇ ਅਵਗੁਣ ਤੇ ਦੋਸ਼ ਹਨ ਜਿਨ੍ਹਾਂ ਕਾਰਨ ਤੁਸੀਂ ਮੈਨੂੰ ਪੜ੍ਹਾਉਣਾ ਨਹੀਂ ਚਾਹੁੰਦੇ। ਤਾਂ ਅਧਿਆਪਕ ਜਿਹੜਾ ਸੀ ਉਹਨੇ ਦੱਸਣਾ ਸ਼ੁਰੂ ਕੀਤਾ ਵੀ ਪਹਿਲਾ ਦੋਸ਼ ਤਾਂ ਤੇਰੇ ਅੰਦਰ ਇਹ ਵੇ ਕਿ ਤੂੰ ਲੱਤ ਚੁੱਕ ਕੇ ਕਿਤੇ ਵੀ ਪਿਸ਼ਾਬ ਕਰ ਦਿੰਨਾ। ਦੂਜਾ ਅਵਗੁਣ ਤੇਰੇ ਅੰਦਰ ਇਹ ਵੇ ਕਿ ਤੂੰ ਵਿਚਕਾਰ ਰਸਤੇ ਵਿੱਚ ਟੋਇਆ ਖੋਦ ਕੇ ਉਸੇ ਟੋਏ ਵਿੱਚ ਬੈਠ ਜਾਨਾ। ਤੇ ਤੀਜਾ ਅਵਗੁਣ ਇਹ ਵੇ ਕਿ ਜੇ ਕੋਈ ਸਾਧੂ ਸੰਤ ਪਿੰਡ ਵਿੱਚ ਆ ਜਾਵੇ ਤਾਂ ਤੂੰ ਉਸ ਤੇ ਭੌਂਕਦਾ ਵਾਂ ਤੇ ਉਸ ਨੂੰ ਪਰੇਸ਼ਾਨ ਕਰ ਦਿੰਦਾ। ਤੇ ਚੌਥਾ ਅਵਗੁਣ ਤਾਂ ਸਭ ਤੋਂ ਵੀ ਬੁਰਾ ਵਾ, ਜਦੋਂ ਵੀ ਸੰਧਿਆ ਸਮੇਂ ਜਾਂ ਪ੍ਰਭਾਤ ਸਮੇਂ ਆਰਤੀ ਹੁੰਦੀ ਆ ਤਾਂ ਤੂੰ ਸ਼ੰਖ ਦੇ ਨਾਲ ਲੈ ਮਿਲਾ ਕੇ ਰੌਲਾ ਪਾ ਕੇ ਆਰਤੀ ਦੇ ਸਮੇਂ ਇੰਨਾ ਰੋਣਾ ਵਾ ਵੀ ਇਹ ਬਹੁਤ ਬੁਰਾ ਲੱਗਦਾ ਵਾ। ਇਹ ਸੁਣ ਕੇ ਕੁੱਤਾ ਬੋਲਿਆ ਵੀ ਗੁਰੂ ਜੀ, ਤੁਸੀਂ ਤਾਂ ਸਾਡੇ ਜਿਹੜੇ ਸਾਰੇ ਗੁਣਾਂ ਨੂੰ ਔਗਣ ਕਹਿ ਦਿੱਤਾ ਵਾ, ਅਸਲ ਵਿੱਚ ਉਹ ਸਾਡੇ ਔਗਣ ਨਹੀਂ ਆ, ਉਹ ਗੁਣ ਆ ਜੋ ਤੁਹਾਡੀ ਸਮਝ ਵਿੱਚ ਨਹੀਂ ਆਉਂਦੇ। ਇਸ ਦਾ ਸਹੀ ਅਰਥ ਮੈਂ ਤੁਹਾਨੂੰ ਦੱਸਦਾ ਵਾਂ ਕਿ ਅਸੀਂ ਜੇ ਉਹ ਲੱਤ ਚੁੱਕ ਕੇ ਪਿਸ਼ਾਬ ਕਰਦੇ ਆ, ਸਾਡਾ ਮੰਨਣਾ ਇਹ ਵੇ ਕਿ ਉੱਪਰ ਆਕਾਸ਼ ਜੋ ਸਾਡੇ ਪਿਤਾ ਦੇ ਸਮਾਨ ਆ ਤੇ ਹੇਠਾਂ ਧਰਤੀ ਜੋ ਸਾਡੀ ਮਾਂ ਦੇ ਸਮਾਨ ਆ, ਉਸ ਤੇ ਭਲਾ ਅਸੀਂ ਪਿਸ਼ਾਬ ਕਿਵੇਂ ਕਰ ਸਕਦੇ ਹਾਂ? ਇਸ ਲਈ ਅਸੀਂ ਵਿਚਕਾਰ ਹੀ ਪਿਸ਼ਾਬ ਕਰਦੇ ਹਾਂ। ਅਧਿਆਪਕ ਨੇ ਜਦੋਂ ਇਹ ਸੁਣਿਆ ਤਾਂ ਹੈਰਾਨ ਰਹਿ ਗਿਆ। ਅੱਛਾ, ਇਹੋ ਜਿਹੀ ਗੱਲ ਆ, ਤੁਸੀਂ ਤਾਂ ਬੜੇ ਹੀ ਗੁਣੀ ਹੋ ਫਿਰ। ਇਹ ਸੁਣ ਕੇ ਕੁੱਤਾ ਜਿਹੜਾ ਉਹ ਬੋਲਿਆ, ਤੇ ਅਸੀਂ ਜੋ ਗੱਡਾ ਖੋਦ ਕੇ ਬੈਠਦੇ ਆ ਨਾ ਵਿਚਕਾਰ ਰਸਤੇ ਵਿੱਚ, ਉਹ ਅਸੀਂ ਐਵੇਂ ਹੀ ਨਹੀਂ ਬੈਠਦੇ, ਉਸ ਵਿੱਚ ਵੀ ਵੱਡਾ ਭੇਤ ਆ। ਪਿੰਡ ਵਿੱਚ ਸੰਤ ਮਹਾਤਮਾ ਜਿਹੜੇ ਸਾਧੂ ਆਉਂਦੇ ਰਹਿੰਦੇ ਆ, ਤਾਂ ਅਸੀਂ ਵਿਚਕਾਰ ਰਸਤੇ ਵਿੱਚ ਗੱਡਾ ਖੋਦ ਕੇ ਬੈਠ ਜਾਂਦੇ ਆ, ਤਾਂ ਜੇ ਕੋਈ ਸਾਧੂ ਸੰਤ ਸਾਨੂੰ ਠੋਕਰ ਮਾਰ ਜਾਵੇ ਤੇ ਸਾਡਾ ਉਧਾਰ ਹੋ ਜਾਵੇ। ਪਰ ਰਹੀ ਗੱਲ ਕਿਸੇ ਸਾਧੂ ਸੰਤ ਤੇ ਭੌਂਕਣ ਦੀ। ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਜਦੋਂ ਤੁਸੀਂ ਗ੍ਰਸਤੀ ਛੱਡ ਕੇ ਸਾਧੂ ਸੰਤ ਬਣ ਹੀ ਗਏ ਹੋ ਤਾਂ ਹੁਣ ਪਿੰਡ ਵਿੱਚ ਕੀ ਲੈਣ ਆਏ ਹੋ? ਜਾਓ ਹਿਮਾਲਿਆ ਪਰਬਤ ਤੇ ਜਾ ਕੇ ਤਪੱਸਿਆ ਕਰੋ। ਤੇ ਰਹੀ ਗੱਲ ਆਰਤੀ ਦੇ ਸਮੇਂ ਰੋਣ ਦੀ, ਤਾਂ ਉਹ ਸਾਡਾ ਪ੍ਰਾਰਥਨਾ ਕਰਨ ਦਾ ਇੱਕ ਤਰੀਕਾ ਵਾ। ਅਸੀਂ ਭਗਵਾਨ ਨਾਲ ਸ਼ੰਖ ਦੀ ਲੈਅ ਨਾਲ ਰੋ ਕੇ ਪ੍ਰਾਰਥਨਾ ਕਰਦੇ ਹਾਂ ਕਿ ਹੇ ਪ੍ਰਭੂ, ਸਾਨੂੰ ਇਸ ਕੂਕਰ ਜਾਤ ਤੋਂ ਛੁਟਕਾਰਾ ਦਿਵਾਓ। ਇਹ ਸੁਣ ਕੇ ਗੁਰੂ ਜੀ ਗਦਗਦ ਹੋ ਗਏ ਤੇ ਬੋਲੇ, ਭਾਈ ਕੂਕਰ, ਮੈਨੂੰ ਮੁਆਫ ਕਰਨਾ, ਮੈਂ ਤਾਂ ਤੇਰੇ ਇਹਨਾਂ ਗੁਣਾਂ ਨੂੰ ਅਵਗੁਣ ਸਮਝ ਲਿਆ। ਤੂੰ ਤਾਂ ਸਾਨੂੰ ਇਨਸਾਨਾਂ ਨਾਲੋਂ ਵੀ ਵੱਧ ਸਮਝਦਾਰ ਲੱਗਦਾ ਵਾ। ਤੂੰ ਆਪਣੀ ਨਿਯਤੀ ਤੇ ਸ਼ੁਰੂ ਤੋਂ ਅਖੀਰ ਤੱਕ ਟਿਕਿਆ ਰਹਿੰਦਾ ਵਾ, ਜਦ ਕਿ ਇਨਸਾਨ ਆਪਣੀ ਨਿਯਤੀ ਨੂੰ ਦਿਨੋਂ ਦਿਨ ਬਦਲਦਾ ਵਾ। ਤਾਂ ਕੂਕਰ ਮਹੋਦय, ਕੱਲ੍ਹ ਤੋਂ ਤੁਸੀਂ ਸਿੱਖਿਆ ਪ੍ਰਾਪਤ ਕਰਨ ਲਈ ਮੇਰੀ ਪਾਠਸ਼ਾਲਾ ਵਿੱਚ ਆ ਸਕਦੇ ਹੋ। ਤਾਂ ਦੋਸਤੋ, ਇਸ ਤਰ੍ਹਾਂ ਨਾਲ ਇੱਕ ਕੂਕਰ ਦਾ ਵੀ ਭਲਾ ਹੋ ਗਿਆ ਤੇ ਜ਼ਿਮੀਂਦਾਰ ਦੀ ਨੂੰਹ ਦਾ ਵੀ। ਹੁਣ ਉਸ ਦਾ ਮਾਣ ਸਨਮਾਨ ਉਹਦੇ ਸਹੁਰੇ ਪਰਿਵਾਰ ਵਿੱਚ ਪਹਿਲਾਂ ਨਾਲੋਂ ਵੀ ਵੱਧ ਹੋਣ ਲੱਗਾ। ਸੋ ਇਸ ਤਰ੍ਹਾਂ ਇਹ ਕਹਾਣੀ ਆਪਾਂ ਕਰਦੇ ਹਾਂ ਇੱਥੇ ਹੀ ਖਤਮ ਹੁੰਦੀ ਆ। ਉਮੀਦ ਕਰਦੇ ਹਾਂ ਕਿ ਤੁਹਾਡਾ ਖੂਬ ਮਨੋਰੰਜਨ ਹੋਇਆ ਹੋਵੇਗਾ, ਤੁਸੀਂ ਪਸੰਦ ਕੀਤੀ ਹੋਏਗੀ ਤੇ ਨਾਲ ਹੀ ਤੁਸੀਂ ਪਹੁੰਚ ਗਏ ਹੋਵੋਗੇ ਆਪਣੇ ਬਚਪਨ ਵਿੱਚ, ਕਿਉਂਕਿ ਆਪਾਂ ਛੋਟੇ ਹੁੰਦੇ ਇਹੋ ਜਿਹੀਆਂ ਕਹਾਣੀਆਂ ਸੁਣੀਆਂ ਹੁੰਦੀਆਂ ਸੀ। ਤੇ ਜੇ ਤੁਹਾਨੂੰ ਕਹਾਣੀ ਇਹ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਨਾ, ਤੇ comment ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਤੁਸੀਂ ਕਹਾਣੀ ਕਿੱਥੇ ਬਹਿ ਕੇ ਸੁਣ ਰਹੇ ਹੋ, ਆਪਣੇ ਪਿੰਡ ਸ਼ਹਿਰ ਦਾ ਨਾਂ ਜ਼ਰੂਰ ਲਿਖਿਓ, ਤੁਸੀਂ ਕਿੱਥੋਂ ਸੁਣ ਰਹੇ ਹੋ, ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਫਿਰ ਮਿਲਦੇ ਹਾਂ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ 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 ਜ਼ਿਆਦਾ ਖਿਆਲ। ਰੱਬ ਰਾਖਾ।